ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਗੋਦੇ ਵਾਲਾ ਜੀ ਤੇ ਜ਼ਿਲ੍ਹਾ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਇੱਕ ਤਾਂ ਸੂਇਆ ਸਵਾਇਆ ਨਾਗਾ ਤੇ ਇੱਕ ਗੱਬਣ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੀਪ ਸਿੰਘ ਹੈ ਜੀ, ਪਿੰਡ ਗੋਦੇ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ ਜੀ।
ਠੀਕ ਹੈ ਵੀਰੇ, ਦੋ ਨਾਗ ਆ ਜੀ ਅੱਜ?
ਹਾਂ ਵੀਰੇ, ਦੋ ਨਾਗ ਆ।
ਠੀਕ ਹੈ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਸੂਆ ਪਹਿਲਾ ਸੂਈ ਵੀ ਹੈ ਜੀ।
ਕਦੋਂ ਦੰਦੋ ਜੀ?
ਦੰਦੋ ਵੀਰੇ ਅੱਜ ਦੰਦ ਦੋਂਦ ਦੇ ਚੱਕੇ ਆ, ਸਿੱਟੇ ਵੇ ਆ।
ਸਿੱਟੇ ਅੱਜ?
ਹਾਂ ਆਵੇ।
ਠੀਕ ਹੈ ਵੀਰੇ, ਮੰਨ ਲਓ ਖੀਰੀ ਮੰਨਣੀ ਖੀਰੀ ਮੰਨ ਲਓ, ਦੋਂਦੀ ਮੰਨਣੀ ਦੋਂਦੀ ਮੰਨ ਲਓ।
ਹਾਂ ਆਵੇ, ਠੀਕ ਹੈ ਜੀ।
ਠੀਕ ਹੈ ਵੀਰੇ, ਤੇ ਬੱਚਾ ਕੀ ਦਿੱਤਾ ਜੀ?
ਬੱਚਾ ਵੱਛੀ ਆ ਵੀਰੇ ਮਗਰ।
ਵੱਛੀ, ਸੋਹਣੀ ਜਰਸੀ ਵੱਛੀ ਚੈੱਕ ਕਰ ਸਕਦੇ ਹੋ, ਆਪ ਵੀ ਕਰਮ ਵਾਲੀ ਜਰਸੀ 'ਚ ਹੀ ਪੈਂਦੀ ਆ।
ਹਾਂ
ਜੇਰ ਦੀ ਗਾਰੰਟੀ ਆ ਜੀ?
ਹਾਂ, ਜੇਰ ਦੀ ਗਾਰੰਟੀ ਆ। ਕੱਲ ਸ਼ਾਮ ਦੀ ਛੇ ਸਾਢੇ ਛੇ ਵਜੇ ਦੀ ਸੂਈ ਆ।
ਸਾਢੇ ਛੇ ਵਜੇ ਤੇ।
ਹਾਂ
ਠੀਕ ਹੈ ਜੀ, ਤੇ ਕਿੰਨਾ ਕੁ ਬੋਲਾ ਕੱਢਿਆ ਵੀਰੇ?
ਬੋਲਾ ਵੀਰੇ ਰਾਤ ਵੀ ਚਵਾਈ ਹੋਈ, ਐਵੇਂ ਕਹੀਏ ਤਿੰਨ ਸਾਢੇ ਤਿੰਨ ਕਿਲੋ ਕੱਢਿਆ, ਅੱਜ ਤੜਕੇ ਵੀ ਸਾਢੇ ਤਿੰਨ ਕਿਲੋ ਨੂੰ ਕੱਢਿਆ, ਸੱਤ ਸਾਢੇ ਸੱਤ ਕਿਲੋ ਤਿਆਰ ਆ।
ਠੀਕ ਆ, ਜਾਣੀ ਜੋਕ ਕੇ ਦੇ ਦਾਂਗੇ।
ਹਾਂ ਜੋਕ ਕੇ ਦੇ।
ਕੋਈ ਵੀਰ ਆਪਦੀ ਚਵਾਈ ਕਰ ਸਕਦਾ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਤਸੱਲੀ ਵਾਸਤੇ।
ਹਾਂ ਚਵਾਈ ਕਰ ਸਕਦਾ ਵੀਰੇ। ਹਾਂ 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 ਵੀਰੇ, ਕੋਈ ਨਿਆਣੇ ਦੀ ਵੀ ਨਹੀਂ ਲੋੜ, ਲੈ ਥਣਾਂ ਦੀ ਗਾਰੰਟੀ ਆ।
ਥਣਾਂ ਦੀ ਗਾਰੰਟੀ ਹੈ ਜੀ?
ਲੈ ਲੈ
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਵੀਰੇ। ਚਵਾਈ ਦੀ ਵੀ ਇੱਕ ਨੰਬਰ ਆ, ਤੋਰ ਕੇ ਦਿਖਾ ਦੇ ਵੀਰੇ। ਸੂਆ ਪਹਿਲਾ ਜੀ, ਦੰਦ ਬਾਈ ਦੱਸਦਾ ਕਿ ਸਾਈਡ ਤੇ ਆ, ਤੁਸੀਂ ਖੀਰੀ ਮੰਨਣੀ ਖੀਰੀ ਮੰਨ ਲਓ, ਦੋਂਦੀ ਮੰਨਣੀ ਦੋਂਦੀ ਮੰਨ ਲਓ, ਤੁਹਾਡੀ ਇੱਛਾ। ਬਾਕੀ ਸੋਹਣੀ ਫੇਸ ਕੁਆਲਿਟੀ ਆ, ਟੌਪ ਦੀ ਜਰਸੀ ਆ। ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਰੰਗ ਪ੍ਰਿੰਟ ਦੀ ਚੰਗੀ ਆ, ਚਮਕ ਦਮਕ ਵਾਲੀ ਆ, ਕੋਈ ਐ ਨਹੀਂ ਵੀਰੇ।
ਖਾਲੀ ਕੀਤੀ ਵੀ ਆ ਬਰਾੜਾ ਜਮਾਂ।
ਠੀਕ ਹੈ ਵੀਰੇ, ਲਿੱਸੀ ਨਹੀਂ ਫਿੱਕੀ ਨਹੀਂ, ਐਨ ਫਿਟਨੈਸ ਵਾਲਾ ਹਵਾਨਾ, ਥੋੜੀਆਂ ਜਿਹੀਆਂ ਭਲਾਂ ਪਾਈ ਫਿਰਦੀ ਆ।
ਹਾਂ ਭਲਾ ਹੈਗੀਆਂ ਵਾ ਜ਼ਰੂਰ,
ਤੁਹਾਨੂੰ ਵੀ ਪਤਾ ਵੀਰੇ ਪਹਿਲੇ ਸੂਏ ਪਸ਼ੂ ਪਾ ਹੀ ਜਾਂਦਾ ਜੀ। ਬਾਕੀ ਚਮਕ ਦਮਕ ਤੁਸੀਂ ਚੈੱਕ ਕਰ ਸਕਦੇ ਹੋ।
ਲੈ ਜਿਵੇਂ ਮਰਜੀ ਬੈਠਾ ਰਹਿ
ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਲੈ ਚੱਲੀ ਵੀਰੇ। ਬਾਕੀ ਸੋਹਣੀ ਫੇਸ ਕੁਆਲਿਟੀ, ਇੱਕ ਨਗ ਨਾ ਇੱਕ ਨਗ ਤੁਹਾਨੂੰ ਮਿਲ ਜਾਣਾ ਫ੍ਰੀ। ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਜੀ।
ਵੀਰੇ। ਮੁੱਲ ਕਰਾਉਣ ਨੂੰ ਇਹੋ ਜਿਹੀਆਂ ਦਾ ਤੈਨੂੰ ਪਤਾ ਗਰਮੀ 'ਚ ਲੋਕ ਪੈਂਹਠ ਵੀ ਕਰੀ ਜਾਂਦੇ, ਬਾਹਠ ਵੀ ਕਰੀ ਜਾਂਦੇ, ਅਠਵੰਜਾ ਹਜ਼ਾਰ ਚੋਂ ਮਾਨ ਤਾਨ ਕਰਾਂਗੇ।
ਹੋ ਜੂ ਮਾਨ ਤਾਨ ਜੀ?
ਹਾਂ ਮਾਨ ਤਾਨ ਜ਼ਰੂਰ ਕਰਾਂਗੇ।
ਠੀਕ ਹੈ ਵੀਰੇ, ਅਠਵੰਜਾ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਚੰਗੀ ਆ ਵੈੜ ਵੀਰੇ, ਬਾਕੀ ਬੱਚਾ ਹੀ ਆ ਤੇ ਮਗਰ ਇੱਕ ਨਗ ਨਾ ਇੱਕ ਨਗ ਤੁਹਾਨੂੰ ਮਿਲ ਜਾਣਾ ਫ੍ਰੀ। ਤੇ ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਦੂਜੇ ਸੂਏ ਭੈਣਾਂ ਹੀ ਆ ਵੀਰੇ ਦੋਨੇ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ ਇੱਕੋ ਘਰੋਂ ਹੀ ਲਈਆਂ ਆਪਾਂ, ਤੇ ਇਹ ਛੇ ਦੰਦ ਆ ਮੂੰਹੋਂ।
ਇਹ ਛੇ ਦੰਦ ਆ।
ਹਾਂ ਹਫ਼ਤੇ ਦਾ ਦੱਸਿਆ ਜੀ ਉਹਨਾਂ ਨੇ ਵੀਰੇ, ਉਹਨਾਂ ਨੇ ਸਤਾਰਾਂ ਅਠਾਰਾਂ ਕਿਲੋ ਕਿਹਾ ਵੀ ਪਹਿਲਾਂ ਦਾ ਚੋਇਆ ਵਾ।
ਸਮਾਂ ਕਿੰਨਾ ਲੈਂਦੀ ਹੈ ਜੀ? ਕਿੰਨਾ ਕੁ ਪਿਆ ਜੂ ਕਰਮ ਵਾਲੀ? ਠੀਕ ਹੈ ਜੀ, ਥਣਾਂ ਦੀ ਗਾਰੰਟੀ ਹੈ?
ਹਾਂ ਥਣਾਂ ਦੀ ਗਾਰੰਟੀ ਆ ਫੁੱਲ,
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ।
ਮੂੰਹ ਛੇ ਦੰਦ ਆ।
ਠੀਕ ਹੈ ਵੀਰੇ, ਸੂਆ ਬਾਈ ਦੱਸਦਾ ਕਿ ਮੂੰਹ ਤੋਂ ਛੇ ਦੰਦ ਆ ਜੀ, ਸੂਆ ਦੂਜਾ, ਇੱਕੋ ਘਰੋਂ ਆਈਆਂ। ਬਾਕੀ ਕੁਆਲਿਟੀ ਦੋਨਾਂ ਦੀ ਚੰਗੀ ਆ, ਸੋਹਣੀ ਆ।
ਵੇਖ ਵੀਰੇ,
ਇਹ ਬਲੈਕ ਕਲਰ 'ਚ ਜਰਸੀ ਪੈ ਜਾਂਦੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ। ਡੇਟ ਮੁਤਾਬਕ ਹਫਤਾ ਪਿਆ ਜੀ, ਬਾਕੀ ਇੱਕ ਅੱਧਾ ਦਿਨ ਵੱਧ ਵੀ ਸਕਦਾ ਜਾਂ ਘੱਟ ਵੀ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ।
ਫੇਰ ਬੜਾ
ਬਾਕੀ ਹਵਾਨੇ 'ਚ ਬਲ ਢਿੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਮੋੜ ਲਿਆਈ ਵੀਰੇ। ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਚੰਗੀ ਆ ਤੇ ਵਜਨ ਵਜੂਦ ਵੀ ਚੰਗਾ। ਦੁੱਧ ਤੁਹਾਡੀ ਸੇਵਾ ਦਾ ਵੀਰੇ, ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਦੁੱਧ ਲੈ ਸਕਦੇ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਵੀਰੇ ਇਹਦੀ ਡਿਮਾਂਡ ਮੁੱਲ ਕਰਾਉਣ ਨੂੰ ਅੱਜ ਕੱਚੀ ਕੱਚੀ ਦਾ ਸਤਵੰਜਾ ਹਜ਼ਾਰ ਰੁਪਇਆ।
ਠੀਕ ਆ, ਹੋ ਜੂ ਮਾਨਤਾਨ ਜੀ?
ਹਾਂ ਹਾਂ, ਮਾਨ ਤਾਨ ਜ਼ਰੂਰ ਕਰਾਂਗੇ।
ਠੀਕ ਆ, ਸਤਵੰਜਾ ਹਜ਼ਾਰ ਰੁਪਿਆ ਬਾਈ ਕਹਿੰਦਾ ਇਹਦੀ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਨ ਥੋੜਾ ਜ਼ਿਆਦਾ ਹੋ ਜੂ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।